ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਜਿੰਨੇ ਵੀ ਸੱਜਣ ਮਿੱਤਰ ਆਪਣੇ ਚੈਨਲ ਤੇ ਨਵੇਂ ਨੇ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਅੱਜ ਆਪਾਂ ਬਾਈ ਗੋਰੇ ਕੋਲ ਪਹੁੰਚੇ ਆ, ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਆਏ ਆ। ਤੇ ਅੱਜ ਆਪਾਂ ਤੁਹਾਡੀ ਬਾਈ ਨਾਲ ਗੱਲਬਾਤ ਕਰਵਾਵਾਂਗੇ ਤੇ ਘੋੜੀਆਂ ਵੀ ਦਿਖਾਵਾਂਗੇ ਤੁਹਾਡੀਆਂ, ਤੇ ਅੱਜ ਘੋੜੀਆਂ ਤੇ ਰਾਈਡ ਕਰਾਂਗੇ ਆਪਾਂ, ਤੇ ਜਿਹੜੇ ਆਪਣੇ ਮੁੰਡੇ ਆ ਉਹਨਾਂ ਨੂੰ ਵੀ ਰਾਈਡ ਕਰਾਵਾਂਗੇ। ਤੇ ਬਾਈ ਨਾਲ ਅੱਗੇ ਅੱਗੇ ਗੱਲਬਾਤ ਕਰਦੇ ਆ, ਤੇ ਬਣੇ ਰਹੋ ਬਲੌਗ ਦੇ ਨਾਲ ਤੇ ਕਮੈਂਟ ਜ਼ਰੂਰ ਕਰਿਓ ਆਪਣੀ ਵੀਡੀਓ ਤੇ ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ। ਤੇ ਆਜੋ ਅੱਗੇ ਅੱਗੇ ਆਪਾਂ ਬਾਈ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ, ਤੇ ਬਣੇ ਰਹੋ ਬਲੌਗ ਦੇ ਨਾਲ। ਹਾਂਜੀ ਮਿੱਤਰੋ, ਘੋੜੀਆਂ ਕੱਢ ਲਈਆਂ ਬਾਈ ਨੇ ਬਾਹਰ ਜੀ। ਆ ਬਾਈ ਕੋਲੇ ਨੀਲੀ ਘੋੜੀ ਹੈਗੀ ਆ, ਮਗਰ ਇਹਦੇ ਵਛੇਰਾ ਹੈਗਾ ਪਾਰਸ ਘੋੜੇ ਦਾ ਜੀ। ਤੇ ਇਹ ਦੂਆ ਦਾ ਆਪਾਂ ਕੀਤੀ ਘੋੜੀਆਂ ਤੇ ਰਾਈਡ, ਲੰਮੀ ਰਾਈਡ ਕੀਤੀ ਸੀ ਅੱਜ ਆਪਾਂ। ਤੇ ਘੋੜੀਆਂ ਦੋਨੇ ਹੀ ਬਹੁਤ ਸੋਹਣਾ ਤੁਰਦੀਆਂ ਜੀ, ਤੇ ਇੱਕ ਕਾਲੀ ਜੰਬੀ ਹੈ ਤੇ ਇੱਕ ਨੀਲੀ, ਦੋਨੇ ਘੋੜੀਆਂ ਹੀ ਇਹ ਪਾਰਸ ਘੋੜੇ ਤੋਂ ਗੱਭਣ ਆ ਜੀ। ਜਿਹੜਾ ਮਗਰ ਵਛੇਰਾ ਇਹ ਵੀ ਪਾਰਸ ਘੋੜੇ ਦਾ ਹੀ ਹੈ ਜੀ। ਤੇ ਘੋੜੀਆਂ ਚਾਲਾਂ ਬਹੁਤ ਸੋਹਣੀਆਂ ਤੁਰਦੀਆਂ ਜੀ ਦੋਨੇ ਹੀ। ਤੇ ਬਾਕੀ ਆਪਾਂ ਰਾਈਡ ਬਹੁਤ ਲੰਮੀ ਕੀਤੀ ਅੱਜ। ਤੇ ਦੇਖੋ ਘੋੜੀਆਂ ਆਉਂਦੀਆਂ ਵਾਟਾਂ ਵੜਦੀਆਂ। ਤੇ ਅੱਗੇ ਤੁਹਾਨੂੰ ਨਾ ਬਾਈ ਦੇ ਮੁੰਡੇ ਦੇ ਸਟੰਟ ਦਿਖਾਵਾਂਗੇ, ਤੇ ਆਜੋ। ਤੇ ਆਹ ਦੇਖੋ ਜੀ ਮੁੰਡਾ ਸਟੰਟ ਕਰਦਾ, ਤੇ ਉਮਰ ਛੋਟੀ ਆ ਮੁੰਡੇ ਦੀ, ਕਾਰਨਾਮੇ ਵੱਡੇ ਆ। ਤੇ ਬਾਕੀ ਘੋੜੀ ਵੀ ਬਹੁਤ ਸੀਲ ਹੈ ਜੀ। ਤੇ ਬਾਕੀ ਸਟੰਟ ਦੇਖਿਓ ਮੁੰਡੇ ਦੇ, ਤੇ ਜਮਾਂ ਨਹੀਂ ਡਰਦਾ ਮੁੰਡਾ। ਤੇ ਬਾਕੀ ਬਾਈ ਦਵਿੰਦਰ ਨਰਮਾਨ ਨੂੰ ਹੀ ਦੇਖ ਕੇ ਕਹਿੰਦੇ ਬਾਈ ਕਹਿੰਦੇ ਵੀ ਆਪਾਂ ਸਟੰਟ ਕਰਨ ਲੱਗੇ ਸੀ। ਤੇ ਬਾਕੀ ਮਿੱਤਰੋ ਬਾਈ ਦਾ ਘੋੜੀਆਂ ਦੇ ਨਾਲ ਬਹੁਤ ਪਿਆਰ ਆ, ਲਗਾਅ ਆ ਘੋੜੀਆਂ ਦੇ ਨਾਲ। ਤੇ ਬਾਕੀ ਇਹ ਜਾਨਵਰ ਇਦਾਂ ਦੇ ਹੁੰਦੇ ਆ, ਜਿੰਨਾ ਤੁਸੀਂ ਇਹਨਾਂ ਨੂੰ ਪਿਆਰ ਮੁਹੱਬਤ ਕਰੋਗੇ ਉਹਨਾਂ ਉਨੀ ਜ਼ਿਆਦਾ ਇਹਨਾਂ ਨਾਲ ਥੋੜ੍ਹੀ ਅਟੈਚਮੈਂਟ ਹੋ ਜਾਂਦੀ ਆ। ਬਹੁਤ ਜਿਹੜਾ ਘੋੜਾ ਜਾਨਵਰ ਹੈ ਨਾ ਘੋੜਾ, ਇਹ ਇੱਕ ਫੈਮਿਲੀ ਦਾ ਮੈਂਬਰ ਹੁੰਦਾ ਜੀ। ਤੇ ਉਸ ਤਰ੍ਹਾਂ ਹੀ ਬਾਈ ਉਹਨੇ ਬਹੁਤ ਪਿਆਰ ਨਾਲ ਇਹਨਾਂ ਨੂੰ ਜਾਨਵਰਾਂ ਨੂੰ ਰੱਖਿਆ ਹੋਇਆ, ਪੁੱਤਾਂ ਵਾਂਗੂ ਪਾਲੇ ਹੋਏ ਆ। ਤੇ ਅੱਗੇ ਅੱਗੇ ਤੁਸੀਂ ਆ ਦੇਖਿਓ ਬਲੌਗ।
ਚੱਲ ਮੋੜ ਮੋੜ ਲਾ, ਕੁਛ ਨਹੀਂ ਹੁੰਦਾ,
ਕੁਛ ਨਹੀਂ ਹੁੰਦਾ। ਓਏ ਹੌਲੀ। ਹਾਈ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਣੇ ਨਾਲ ਆ ਬਾਈ ਗੋਰਾ, ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ। ਤੇ ਬਾਈ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਤੇ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਧੰਨਵਾਦ ਜੀ।
ਤੇ ਹੋਰ ਬਾਈ ਜੀ ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂਜੀ ਹਾਂਜੀ ਬਾਈ ਵਧੀਆ। ਤੇ ਹੋਰ ਬਾਈ ਜਿਹੜਾ ਆਪਣਾ ਘੋੜਿਆਂ ਦਾ ਸ਼ੌਂਕ ਆ ਬਾਈ, ਇਹ ਇਹ ਤੁਸੀਂ ਕਦੋਂ ਤੁਹਾਨੂੰ ਇਹ ਸ਼ੌਂਕ ਪਿਆ?
ਹਾਂਜੀ ਬਾਈ, ਸ਼ੌਂਕ ਤਾਂ ਆਪਾਂ ਨੂੰ ਸ਼ੁਰੂ ਤੋਂ ਹੀ ਸੀਗਾ ਬਾਈ, ਤੇ ਪਰ ਘੋੜੀ ਆਪਾਂ ਦੋ ਹਜ਼ਾਰ ਬਾਈ ਚ ਲੈ ਕੇ ਆਏ ਹੈਗੇ।
ਅੱਛਾ ਜੀ, ਹਾਂਜੀ।
ਹਾਂਜੀ, ਪਹਿਲਾਂ ਆਪਾਂ ਨੂੰ ਬਹੁਤ ਸ਼ੌਂਕ ਸੀਗਾ ਜੀ ਘੋੜੀਆਂ ਦਾ।
ਤੇ ਘੋੜੀ ਕਿਹੜੀ ਲਿਆਤੀ ਸੀ ਬਾਈ ਪਹਿਲਾਂ ਤੋਂ?
ਪਹਿਲਾਂ ਆਪਾਂ ਆਹ ਨੀਲੀ ਘੋੜੀ ਲੈ ਕੇ ਆਂਦੀ ਸੀਗੀ ਸ਼੍ਰੀ ਮੁਕਤਸਰ ਸਾਹਿਬ ਤੋਂ, ਮੇਲੇ ਤੋਂ ਲੈ ਕੇ ਆਏ ਸੀ ਜੀ ਆਪਾਂ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ। ਤੇ ਕਿਹੜੇ ਘੋੜੇ ਦੀ ਬੱਚੀ ਆ ਬਾਈ?
ਇਹ ਅਨਨੋਨ ਬਲੱਡ ਆ ਜੀ।
ਠੀਕ ਹੈ।
ਹਾਂਜੀ,
ਤੇ ਕਿੰਨੀ ਉਮਰ ਉਮਰ ਹੋ ਗਈ ਇਹਦੀ ਬਾਈ ਘੋੜੀ ਦੀ?
ਇਹਦੀ ਪੰਜ ਛੇ ਸਾਲ ਉਮਰ ਆ ਜੀ।
ਠੀਕ ਹੈ। ਤੇ ਹੁਣ ਆਪਾਂ ਨੂੰ ਕਿੰਨਾ, ਦੋ ਹਜ਼ਾਰ ਬਾਈ ਚ ਤੁਸੀਂ ਪਹਿਲੀ ਘੋੜੀ ਲਿਆਤੀ ਆ, ਦੋ ਢਾਈ ਸਾਲ ਹੋ ਗਏ ਮਤਲਬ ਘੋੜੀਆਂ ਰੱਖਦਿਆਂ ਨੂੰ।
ਹਾਂਜੀ, ਇੱਕ ਹਾਂਜੀ ਦੋ ਢਾਈ ਸਾਲ ਹੋ ਗਏ।
ਠੀਕ ਹੈ। ਤੇ ਨਾਲ ਆਪਣੇ ਬੱਚਿਆਂ ਨੂੰ ਵੀ ਸ਼ੌਂਕ ਹੈ ਨਾ ਬਾਈ ਘੋੜਿਆਂ ਦਾ ਪੂਰਾ?
ਹਾਂ, ਬੱਚਿਆਂ ਨੂੰ ਸ਼ੌਂਕ ਹੈ ਜੀ ਆਪਣੇ ਨੂੰ ਪੂਰਾ ਜੀ।
ਠੀਕ ਹੈ। ਤੇ ਹੁਣ ਕਿੰਨੇ ਜਾਨਵਰ ਆ ਬਾਈ ਆਪਣੇ ਕੋਲ ਕੁੱਲ?
ਜਾਨਵਰ ਆਪਣੇ ਕੋਲ ਦੋ ਘੋੜੀਆਂ ਜੀ, ਇੱਕ ਵਛੇਰਾ ਜੀ, ਇੱਕ ਬੱਚਾ ਇਹਦਾ ਆਪਾਂ ਸੇਲ ਕਰਤਾ ਸੀ, ਇੱਕ ਬੱਚਾ ਇਹਦੇ ਨਾਲ ਹੈ ਜੀ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਉਹ ਕਿਹੜੇ ਘੋੜੇ ਦਾ ਵਛੇਰਾ ਇਹ ਆਪਣਾ?
ਇਹ ਪਾਰਸ ਦਾ ਜੀ, ਭੁੱਲਰਾਂ ਵਾਲੇ ਦਾ।
ਠੀਕ ਹੈ।
ਹਾਂਜੀ।
ਹੁਣ ਗੱਬਣ ਗੱਬਣਾ ਕਿ ਖਾਲੀ ਹੈ?
ਗੱਬਣ ਵੀ ਹਾਂਜੀ, ਹੁਣ ਗੱਬਣ ਹੀ ਇਹ।
ਦੋਨੇ ਘੋੜੀਆਂ ਗੱਬਣਾ?
ਹਾਂਜੀ।
ਦੋਨੇ ਕਿਹੜੇ ਘੋੜੇ?
ਇਹ ਪਾਰਸ ਤੋਂ ਮਲਾਈਆਂ ਹੋਈਆਂ ਜੀ।
ਦੋਨੇ ਪਾਰਸ ਤੋਂ ਗੱਬਣਾ।
ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜੇ ਬਈ ਆਪਾਂ ਘੋੜੀਆਂ ਤੇ ਸਟੰਟ ਕੀਤੇ ਆ, ਇਹ ਤੁਸੀਂ ਕਦੋਂ ਕਰਨ ਲੱਗੇ ਹੋ?
ਇਹ ਬਸ ਜੀ ਜਿਵੇਂ ਹੁਣ ਆਪਾਂ ਘੋੜੀ ਲੈ ਕੇ ਆਂਦੀ, ਉਸ ਤੋਂ ਬਾਅਦ ਆਪਾਂ ਨੂੰ ਸ਼ੌਂਕ ਸੀ, ਆਪਾਂ ਇਹਨਾਂ ਦੇ ਨਾਲ ਵਿਚਰਨ ਲੱਗੇ, ਆਪਾਂ ਕੋਲੇ ਰਹਿੰਦੇ ਸੀ, ਹੱਥ ਫੇਰੀ ਕਰਦੇ ਸੀ, ਬਸ ਉੱਥੋਂ ਇਹਨਾਂ ਨਾਲ ਇੰਨਾ ਕੁ ਪਿਆਰ ਪੈ ਗਿਆ, ਇਹਨਾਂ ਦਾ ਆਪਣੇ ਨਾਲ ਪਿਆਰ ਆ।
ਅੱਛਾ ਬਈ। ਹਾਂਜੀ।
ਆਪਾਂ ਨੂੰ ਇਹ ਕੁਛ ਨਹੀਂ ਕਹਿੰਦੀਆਂ, ਨਾ ਬੱਚਿਆਂ ਨੂੰ ਨਾ ਆਪਾਂ ਨੂੰ।
ਠੀਕ ਹੈ ਬਈ। ਹਾਂਜੀ, ਬਾਕੀ ਅਟੈਚਮੈਂਟ ਬਹੁਤ ਜ਼ਿਆਦਾ ਹੋ ਜਾਂਦੀ ਹੈ ਨਾ ਬਈ ਜਦੋਂ ਆਪਣੇ ਪਰਿਵਾਰ ਦੇ ਵਿੱਚ ਰਹਿੰਦਾ ਜਾਨਵਰ।
ਹਾਂਜੀ, ਅਟੈਚਮੈਂਟ। ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਬਾਕੀ ਬਈ ਜਿਵੇਂ ਹੁਣ ਨਵੇਂ ਮੁੰਡੇ ਇਸ ਲਾਈਨ ਦੇ ਵਿੱਚ ਆ ਰਹੇ ਆ, ਠੀਕ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਜੀ, ਜੇ ਬੰਦੇ ਦੇ ਘਰੇ ਕੋਈ ਵੀ ਜਾਨਵਰ ਰੱਖਿਆ, ਉਹਦੇ ਨਾਲ ਆਪਣਾ ਮੋਹ ਮੁਹੱਬਤ ਵੱਧ ਜਾਂਦਾ ਗਾ, ਬੰਦਾ ਨਸ਼ੇ ਪੱਤੇ ਤੋਂ ਰਹਿਤ ਰਹਿੰਦਾ।
ਹਾਂਜੀ। ਹਾਂਜੀ।
ਆਪਣੇ ਬੱਚੇ ਆ, ਕਬੂਤਰ ਰੱਖੀ ਬੈਠੇ ਜੀ, ਘੋੜੀਆਂ ਰੱਖੀ ਬੈਠੇ ਆ।
ਠੀਕ ਹੈ।
ਠੀਕ ਹੈ ਜੀ, ਇਹਨਾਂ ਦਾ ਪੂਰਾ ਰੁਝਾਨ ਆ ਇੱਧਰ।
ਠੀਕ ਹੈ।
ਇਹ ਮੈਨੂੰ ਲੱਗਦਾ ਜੀ ਜਿਹੜੇ ਘਰੇ ਘੋੜੀਆਂ, ਬੰਦਾ ਗਲਤ ਲਾਈਨ 'ਚ ਪੈਂਦਾ ਹੀ ਨਹੀਂ ਗਾ ਜੀ।
ਠੀਕ ਹੈ ਬਾਈ। ਤੇ ਹੁਣ ਹੋਰ ਕਿਹੜੇ ਜਾਨਵਰ ਆਪਣੇ ਕੋਲੇ ਹੁਣ?
ਹੋਰ ਬਸ ਕਬੂਤਰ ਹੈ ਜੀ, ਮੱਝਾਂ ਗਾਵਾਂ ਤੇ ਆਪਣਾ ਘੋੜੀਆਂ ਜੀ।
ਠੀਕ ਹੈ ਬਾਈ। ਠੀਕ ਹੈ।
ਹਾਂਜੀ
ਤੇ ਬਾਕੀ ਘੋੜੀਆਂ ਨਾਲ ਵਧੀਆ ਆਪਣਾ ਪਿਆਰ ਆ ਨਾ ਬਾਈ। ਤੇ ਬੱਚ ਤੇ
ਹਾਂਜੀ, ਬਹੁਤ ਪਿਆਰ ਹੈ ਜੀ, ਇਹ ਤਾਂ ਆਪਣੇ ਨਾਲ ਨਾਲ ਹੀ ਰਹਿੰਦੀਆਂ ਜੀ।
ਠੀਕ ਹੈ ਬਾਈ।
ਹਾਂਜੀ।
ਕਿਉਂਕਿ ਕਹਿੰਦੇ ਹੁੰਦੇ ਵੀ ਘੋੜਾ ਜਿਹੜਾ ਘੋੜਾ ਰੱਖ ਲਏ ਜਿਹੜਾ ਬੰਦਾ, ਉਹ ਗਲਤ ਪਾਸੇ ਨਹੀਂ ਪੈਂਦਾ ਮਤਲਬ।
ਹਾਂ, ਇਹ ਤਾਂ ਹੈ ਜੀ।
ਠੀਕ ਹੈ ਬਾਈ।
ਇਹਨਾਂ ਨਾਲ ਤਾਂ ਆਪਣਾ ਇੰਨਾ ਪਿਆਰ ਹੈ ਜੀ, ਚਾਹੇ ਇਹਨਾਂ ਦੇ ਥੱਲੇ ਦੀ ਲੰਘੀ ਜਾਗੇ, ਆਪਾਂ ਨੂੰ ਇਹ ਕੁਛ ਨਹੀਂ ਕਹਿੰਦੇ।
ਹਾਂ ਬਾਈ, ਉਹ ਤਾਂ ਫਿਰ ਅਟੈਚਮੈਂਟ ਬਹੁਤ।
ਆਹ ਦੇਖਿਆ ਤੁਸੀਂ ਹੁਣ।
ਹਾਂ, ਬਾਕੀ ਆਪਾਂ ਤੁਹਾਨੂੰ ਦੱਸ ਕੋ ਵੀਡੀਓ ਦੇ ਵਿੱਚ ਦਿਖਾਇਆ ਹੀ ਆ, ਬੱਚੇ ਸਟੰਟ ਕਰਦੇ ਆ, ਤੇ ਬਾਕੀ ਬਾਈ ਅਟੈਚਮੈਂਟ ਬਹੁਤ ਜ਼ਿਆਦਾ ਹੋ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਤੁਸੀਂ ਬਾਈ ਹੁਣ ਸਕੂਲ ਦੇ ਵਿੱਚ ਰਾਈਡਿੰਗ ਵੀ ਸਿਖਾ ਰਹੇ ਹੋ ਨਾ, ਤੇ ਉਹ ਕਿਵੇਂ ਕਦੋਂ ਸਟਾਰਟਿੰਗ ਕੀਤੀ ਉਹ ਬਾਈ?
ਹਾਂਜੀ, ਸਕੂਲਾਂ ਦੇ ਵਿੱਚ ਰਾਈਡਿੰਗ ਸਿਖਾ ਰਹੇ ਹਾਂ। ਉਹ ਆਪਾਂ ਜੂਨ ਮਹੀਨੇ, ਸੌਰੀ ਮਈ ਮਹੀਨੇ ਚ ਸਟਾਰਟ ਕੀਤੀ ਸੀਗੀ।
ਠੀਕ ਹੈ ਬਾਈ।
ਮੁੜ ਕੇ ਬਸ ਮੰਥਲੀ ਛੁੱਟੀਆਂ ਆਈਆਂ ਬੱਚਿਆਂ ਨੂੰ ਜੂਨ ਮਹੀਨੇ ਦੀਆਂ, ਤੇ ਹੁਣ ਆਪਾਂ ਨੂੰ ਇੱਕ ਦੋ ਬਸ ਆਪਦੇ ਥੋੜੇ ਕੰਮ ਸੀਗੇ, ਕੰਮ ਕਾਰ ਕਰਕੇ ਜਾਇਆ ਨਹੀਂ ਗਿਆ ਜੀ।
ਹਾਂਜੀ।
ਹੁਣ ਆਪਾਂ ਫੇਰ ਦੁਬਾਰੇ ਤੋਂ ਸ਼ੁਰੂ ਕਰ ਦੇਣਾ ਜੀ ਕੰਮ।
ਠੀਕ ਹੈ। ਵੀ ਹੁਣ ਤੁਸੀਂ ਦੋ ਚਾਰ ਦਿਨਾਂ ਤੱਕ ਸ਼ੁਰੂ ਕਰ ਰਹੇ ਹੋ ਰਾਈਡਿੰਗ ਦੁਬਾਰੇ।
ਹਾਂਜੀ ਹਾਂਜੀ, ਦੋ ਚਾਰ ਦਿਨਾਂ ਤੱਕ ਬਸ ਜਾਣ ਲੱਗ ਜਾਣਾ ਜੀ ਸਕੂਲਾਂ 'ਚ।
ਠੀਕ ਹੈ ਬਾਈ। ਤੇ ਬਾਕੀ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤੇ ਬਾਈ ਨਾਲ ਆਪਾਂ ਥੋੜੀ ਗੱਲਬਾਤ ਕਰਾ ਦੀ, ਸਾਰੇ ਜਾਨਵਰਾਂ ਦੀ ਰਾਈਡਿੰਗਾਂ ਦੀ ਵੀਡੀਓ ਤੇ ਸਟੰਟਾਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ ਵਿੱਚ, ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ ਨੂੰ, ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।